Dhuri ਦੇ ਮਸ਼ਹੂਰ ਕਨੇਡੀਅਨ ਜਿੰਮ ਵੱਲੋਂ ਬਾਡੀ ਬਿਲਡਿੰਗ ਦੇ ਮੁਕਾਬਲੇ ਕਰਵਾਏ ਗਏ, ਜਿਸ ਵਿੱਚ ਸੰਗਰੂਰ ਲੋਕ ਸਭਾ ਸੀਟ ਤੋਂ ਕਾਂਗਰਸ ਦੇ ਉਮੀਦਵਾਰ ਸੁਖਪਾਲ ਸਿੰਘ ਖਹਿਰਾ ਦੇ ਪੁੱਤਰ ਮਹਿਤਾਬ ਖਹਿਰਾ ਨੇ ਸ਼ਿਰਕਤ ਕਰਕੇ ਜੇਤੂਆਂ ਨੂੰ ਇਨਾਮ ਵੰਡੇ। ਇਸ ਮੌਕੇ ਮਹਿਤਾਬ ਖਹਿਰਾ ਨੇ ਕਲੱਬ ਦੇ ਪ੍ਰਬੰਧਕਾਂ ਦੀ ਪ੍ਰਸ਼ੰਸਾ ਕਰਦੇ ਹੋਏ ਕਿਹਾ ਕਿ ਇਹ ਉਹਨਾਂ ਦਾ ਬਹੁਤ ਵਧੀਆ ਉਪਰਾਲਾ ਹੈ, ਜੋ ਹਰ ਸਾਲ ਨੌਜਵਾਨਾਂ ਨੂੰ ਚੰਗੇ ਸਰੀਰ ਪ੍ਰਤੀ ਸੁਚੇਤ ਕਰਦੇ ਹਨ ਅਤੇ ਉਹਨਾਂ ਦੀ ਹੌਸਲਾ ਅਫਜ਼ਾਈ ਵੀ ਕਰਦੇ ਹਨ। ਉਹਨਾਂ ਕਿਹਾ ਕਿ ਇਸ ਤਰ੍ਹਾਂ ਦੇ ਮੁਕਾਬਲੇ ਸਮੇਂ-ਸਮੇਂ ਤੇ ਹੁੰਦੇ ਰਹਿਣੇ ਚਾਹੀਦੇ ਹਨ, ਤਾਂ ਜੋ ਕਿ ਨੌਜਵਾਨ ਪੀੜ੍ਹੀ ਨਸ਼ਿਆਂ ਤੋਂ ਦੂਰ ਰਹਿ ਸਕੇ। ਉਹਨਾਂ ਕਿਹਾ ਕਿ ਅੱਜ ਦੇ ਸਮੇਂ ਵਿੱਚ ਪੰਜਾਬ ਵਿੱਚ ਨਸ਼ੇ ਦਾ ਬੁਰਾ ਹਾਲ ਹੈ। ਬੀਤੇ ਦਿਨੀ ਬਰਨਾਲਾ ਵਿੱਚ ਤਿੰਨ ਨੌਜਵਾਨਾਂ ਦੀ ਨਸ਼ੇ ਦੇ ਕਾਰਨ ਮੌਤ ਹੋਈ ਹੈ। ਉਹਨਾਂ ਕਿਹਾ ਕਿ ਕਲੱਬ ਵੱਲੋਂ ਨੌਜਵਾਨਾਂ ਨੂੰ ਜਿੱਥੇ ਚੰਗੀ ਸਿਹਤ ਪ੍ਰਤੀ ਜਾਗਰੂਕ ਕੀਤਾ ਜਾਂਦਾ ਹੈ, ਉੱਥੇ ਹੀ ਉਹਨਾਂ ਦੇ ਇਸ ਤਰ੍ਹਾਂ ਦੇ ਮੁਕਾਬਲੇ ਕਰਵਾ ਕੇ ਉਹਨਾਂ ਦੀ ਹੌਸਲਾ ਅਫਜ਼ਾਈ ਕੀਤੀ ਜਾ ਰਹੀ ਹੈ, ਜੋ ਕਿ ਬਹੁਤ ਵਧੀਆ ਹੈ।
ਦੇਖੋ, ਮੈਂ ਤਾਂ ਸਮਝਦਾ ਕਿ ਜਿਹੜੇ ਵੀ ਆਰਗੇਨਾਈਜ਼ਰਸ ਨੇ, ਇਹ ਇਹਨਾਂ ਨੇ ਬੜਾ ਸ਼ਲਾਘਾਯੋਗ ਇੱਕ ਕਦਮ ਚੁੱਕਿਆ। ਨਹੀਂ ਤਾਂ ਅੱਜ ਤੁਸੀਂ ਦੇਖ ਰਹੇ ਹੋ ਜੇ ਪੰਜਾਬ ਭਰ ਵਿੱਚ, ਮੈਂ ਇਹ ਨਹੀਂ ਕਹੂੰਗਾ ਕਿ ਸੰਗਰੂਰ ਹਲਕੇ ਵਿੱਚ, ਪੰਜਾਬ ਭਰ ਵਿੱਚ ਇੱਕ ਨਸ਼ੇ ਦਾ ਦੌਰ ਚੱਲ ਰਿਹਾ। ਹਾਲ ਹੀ ਵਿੱਚ ਬਰਨਾਲੇ ਦੇ ਤਿੰਨ ਪਿੰਡਾਂ ਵਿੱਚੋਂ ਕਈ ਨੌਜਵਾਨਾਂ ਦੀ ਮੌਤ ਹੋਈ। ਹਜੇ ਕਈ ਇੱਕ ਨੌਜਵਾਨ ਤਾਂ ਮੈਨੂੰ ਖਬਰ ਪਤਾ ਚੱਲੀ ਉਹਦਾ ਸਿਰਿੰਜ ਵੀ ਨਹੀਂ ਨਿਕਲਿਆ ਸੀ ਤੇ ਉਹ ਪੂਰਾ ਹੋ ਗਿਆ। ਤੇ ਦੂਜੇ ਪਾਸੇ ਆ ਇੱਕ ਸ਼ਾਨਦਾਰ ਇਵੈਂਟ ਆਰਗੇਨਾਈਜ਼ ਕਰਾਇਆ ਗਿਆ, ਜਿੱਥੇ ਨੌਜਵਾਨਾਂ ਨੂੰ ਪ੍ਰੇਰਿਤ ਕੀਤਾ ਜਾ ਰਿਹਾ ਕਿ ਆਪਣੀ ਸਿਹਤ ਦਾ ਧਿਆਨ ਰੱਖੋ। ਦੇਖੋ, ਅਕਸਰ ਆਪਾਂ ਗੱਲ ਕਰਦੇ ਸੈਲਫ ਰਿਸਪੈਕਟ ਦੀ। ਸੈਲਫ ਰਿਸਪੈਕਟ ਜਿਹੜੀ ਹੁੰਦੀ ਹੈ ਨਾ, ਇਹ ਅੰਦਰੋਂ ਬਣਦੀ ਹੈ। ਜਦ ਤੁਸੀਂ ਆਪਣੇ ਸਰੀਰ ਦਾ ਧਿਆਨ ਰੱਖੋਗੇ, ਜਦ ਤੁਸੀਂ ਆਪਣੇ ਬਾਡੀ ਦਾ ਧਿਆਨ ਰੱਖੋਗੇ, ਬਾਡੀ ਬਿਲਡਿੰਗ ਕਰੋਗੇ, ਤਾਂ ਇਹਦਾ ਮਤਲਬ ਤੁਸੀਂ ਆਪਣੇ ਆਪ ਨੂੰ ਪਿਆਰ ਕਰਦੇ ਹੋ। ਸੈਲਫ ਰਿਸਪੈਕਟ ਤੁਹਾਡੀ ਉਦੋਂ ਆਉਂਦੀ ਹੈ ਜਦ ਤੁਸੀਂ ਆਪਣੇ ਸਰੀਰ ਦਾ ਕਦਰ ਕਰੋ। ਸੋ ਮੈਂ ਅੱਜ ਸਾਰੇ ਆਰਗੇਨਾਈਜ਼ਰਸ ਦਾ, ਸਾਰਿਆਂ ਦਾ ਮੈਂ ਮੈਂ ਮੁਬਾਰਕਬਾਦ ਦਿੰਦਾ। ਇਹ ਬੜਾ ਵਧੀਆ ਇੱਕ ਉਪਰਾਲਾ ਹੈ। ਅਸੀਂ ਅੰਦਰ ਜਾਣ ਲੱਗੇ ਹਾਂ। ਕੁਝ ਮੁੰਡਿਆਂ ਦੀ ਮੈਂ ਇੱਥੋਂ ਦੇਖ ਸਕਦਾ ਕਿੰਨੇ ਕਿੰਨੇ ਕਿੰਨੀ ਮਿਹਨਤ ਕਰਕੇ, because body building ਇਦਾਂ ਦੀ ਚੀਜ਼ ਹੈ ਜਿੱਥੇ ਕੋਈ ਸਿਫਾਰਿਸ਼ ਨਹੀਂ ਚੱਲਦੀ। ਜਿਹੜਾ ਵੀ ਤੁਸੀਂ ਮਿਹਨਤ ਕਰਦੇ ਹੋ, ਉਹ ਤੁਹਾਨੂੰ ਆਪਣੇ ਹਾਰਡ ਵਰਕ ਨਾਲ ਤੁਹਾਨੂੰ ਆਪਣੀ ਬਾਡੀ ਤੇ ਦਿਖਦਾ ਹੈ। ਥੋੜ੍ਹਾ ਹੁਣ ਤਾਂ ਮੇਰਾ ਢਿੱਡ ਢੁੱਡ ਬਾਹਰ ਆ ਗਿਆ ਇਲੈਕਸ਼ਨਾਂ ਕਰਕੇ। ਕਿਸੇ ਸਮੇਂ ਮੈਂ ਵੀ ਜਿਮ ਦਾ ਬੜਾ ਸ਼ੌਕੀਨ ਹੈ ਔਰ ਜਦੋਂ ਮੈਨੂੰ ਮੌਕਾ ਮਿਲਦਾ, ਮੈਂ ਤਾਂ ਐਕਸਰਸਾਈਜ਼ ਕਰਦਾ। ਮੈਂ ਮੈਂ ਸਾਰੇ ਆਰਗੇਨਾਈਜ਼ਰਸ ਦਾ, ਸਾਰੇ ਜਾਣਿਆਂ ਦਾ, ਜੋ ਇੱਥੇ ਪਾਰਟਿਸਿਪੈਂਟਸ ਨੇ, ਉਹਨਾਂ ਨੂੰ ਮੁਬਾਰਕਬਾਦ ਦਿੰਦਾ ਤੇ ਆਲ ਦਾ ਬੈਸਟ ਕਹਿੰਦਾ ਜੀ। ਦੇਖੋ, ਮੈਂ ਨੌਜਵਾਨਾਂ ਨੂੰ ਸੁਨੇਹਾ ਇਹ ਦਊਂਗਾ ਕਿ ਸਭ ਤੋਂ ਪਹਿਲਾਂ ਤਾਂ ਜੀ ਨਸ਼ਿਆਂ ਤੋਂ ਦੂਰ ਰਹੀਏ। ਇਹ ਨਸ਼ੇ ਜਿਹੜੀ ਹੈ ਆਪਣੀ ਜ਼ਿੰਦਗੀ ਖਰਾਬ ਕਰ ਦਿੰਦੇ। ਕੁਝ ਚੰਦ ਮਿੰਟਾਂ ਦੀ ਮੇਰਾ ਖਿਆਲ ਖੁਸ਼ੀ ਲਈ ਜਾਂ ਮਜ਼ੇ ਲਈ ਆਪਾਂ ਆਪਣਾ ਜੀਵਨ ਖਰਾਬ ਕਰੀਏ, ਇਸ ਤੋਂ ਆਪਾਂ ਇਹਦਾ ਵੀ ਆਪਾਂ ਨੂੰ ਖਿਆਲ ਹੋਣਾ ਚਾਹੀਦਾ। ਖੇਡਾਂ ਵੱਲ, ਪੜ੍ਹਾਈ ਵੱਲ ਖਾਸ ਕਰਕੇ ਧਿਆਨ ਰੱਖੋ। ਮੈਂ ਵਕੀਲ ਹਾਂ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ, ਤੇ ਜੇ ਤੁਸੀਂ ਆਪਣੀ ਜ਼ਿੰਦਗੀ ਵਿੱਚ ਤਨਦੇਹੀ ਨਾਲ, ਧਿਆਨ ਨਾਲ ਆਪਣੇ ਕੰਮ ਤੇ ਫੋਕਸ ਕਰੋਗੇ, ਸਿੱਧੇ ਰਾਹ ਚੱਲੋਗੇ, ਤੇ the sky is the limit, ਮਤਲਬ ਕੋਈ ਤੁਹਾਡੀ ਤੁਹਾਨੂੰ ਕੋਈ ਰੋਕ ਨਹੀਂ ਸਕਦਾ। ਮੈਂ ਅੱਜ ਅਸੀਂ Dhuri ਦੇ ਕਈ ਪਿੰਡਾਂ ਦਾ ਦੌਰਾ ਕੀਤਾ ਜੀ, ਤਕਰੀਬਨ ਬਾਰਾਂ ਪੰਦਰਾਂ ਪਿੰਡ ਅਸੀਂ ਕੱਢੇ ਨੇ।
ਮੈਂ ਹਰ ਵਾਰ ਕਹਿੰਦਾ ਔਰ ਅੱਜ ਇਸ ਵਾਰ ਵੀ ਕਹੂੰਗਾ ਕਿ ਮੇਰੇ ਪਿਤਾ ਦੇ ਸਰਦਾਰ ਸੁਖਪਾਲ ਸਿੰਘ ਖਹਿਰਾ ਦੇ ਕੀਤੇ ਹੋਏ ਕੰਮਾਂ ਦਾ ਅੱਜ ਸਾਨੂੰ ਫੁੱਲ ਫਲ ਮਿਲ ਰਿਹਾ। ਮੇਰੇ ਪਿਤਾ ਪੰਜਾਬ 'ਚ ਜਦੋਂ ਵੀ ਕਿਤੇ ਅਨਿਆਏ ਹੋਇਆ, ਧੱਕਾ ਹੋਇਆ, ਤੇ ਸਰਦਾਰ ਸੁਖਪਾਲ ਸਿੰਘ ਖਹਿਰਾ ਨਾ ਤਾਂ ਸਿਰਫ ਉਸ ਜਗ੍ਹਾ ਤੇ ਗਏ, ਉਸ ਇਨਸਾਨ ਨਾਲ ਖੜੇ ਜਿਹਦੇ ਨਾਲ ਧੱਕਾ ਹੋਇਆ, ਬੇਇਨਸਾਫੀ ਦੇ ਖਿਲਾਫ ਖੜੇ ਹੋਏ। ਸੋ ਅੱਜ ਉਹਨਾਂ ਦੇ ਕੀਤੇ ਹੋਏ ਕੰਮਾਂ ਦਾ ਸਾਨੂੰ ਫਲ ਮਿਲ ਰਿਹਾ। ਮੈਨੂੰ ਯਕੀਨ ਹੈ ਕਿ ਇਹ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਲੋਕਾਂ ਨੇ ਸਾਡਾ ਸਾਥ ਦੇਣਾ, because ਮੇਰੇ ਮੇਰੇ ਪਿਤਾ ਨੇ ਕਦੀ ਜਦ ਕਿਸੇ ਦੀ ਮਦਦ ਕਰਨ ਗਏ, ਉਹਨਾਂ ਨੇ ਉਹਨਾਂ ਦਾ ਜਾਤ ਪਾਤ ਨਹੀਂ ਪੁੱਛਿਆ, ਹਰ ਇੱਕ ਵਰਗ ਦਾ ਲੋਕ ਦਾ ਇਨਸਾਫ ਦੀ ਲੜਾਈ ਲੜੀ। ਤੇ ਅੱਜ ਉਹੀ ਜਿਹੜੇ ਆ ਪੰਜਾਬ ਸੰਗਰੂਰ ਦੇ ਲੋਕ ਨੇ, ਉਹ ਬੜਾ ਭਰਵਾਂ ਹੁੰਗਾਰਾ ਦੇ ਰਹੇ ਨੇ ਸਾਨੂੰ, ਤੇ ਮੈਨੂੰ ਯਕੀਨ ਹੈ ਕਿ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਅੱਜ ਸਾਨੂੰ ਐਤਕੀ ਬਹੁਤ ਵੱਡੀ ਲੀਡ ਨਾਲ ਸੰਗਰੂਰ ਆਵਾਂ। ਜੇ ਮੈਂ ਕਹਾਂ ਕਿ ਸੰਗਰੂਰ ਦੀਆਂ ਅੱਡ ਨੇ ਤੇ ਪੰਜਾਬ ਦੀਆਂ ਅੱਡ ਹੈ, ਉਹ ਗਲਤ ਹੋਊਗਾ। ਪੂਰੇ ਪੰਜਾਬ ਦੀ ਜਿਹੜੀ ਸਮੱਸਿਆ ਉਹ ਅੱਜ ਅਨਐਮਪਲੋਇਮੈਂਟ ਸਭ ਤੋਂ ਵੱਡਾ ਮੁੱਦਾ ਜੀ। ਨਸ਼ੇ ਨਾਲ ਹੁਣ ਮੈਂ ਦੱਸਿਆ ਬਰਨਾਲੇ ਵਿੱਚ ਕਈ ਮੌਤਾਂ ਹੋਈਆਂ, ਤਿੰਨ ਮੌਤਾਂ ਹੋਈਆਂ, ਉਹਨਾਂ ਚੋਂ ਇੱਕ ਨੌਜਵਾਨ ਦੀ ਸਿਰਿੰਜ ਜਿਹੜੀ ਸੀ ਉਹ ਬਾਂਹ 'ਚ ਲੱਗੀ ਰਹਿ ਗਈ। ਸੋ ਐਸੇ ਕਈ ਜਿਹੜੇ ਮੁੱਦੇ ਨੇ, ਅਸੀਂ ਉਹਨਾਂ ਤੇ ਵਿਚਾਰ ਕਰਕੇ ਉਹਨਾਂ ਤੇ ਅਮਲ ਕਰਾਂਗੇ। ਸਰ ਸਿਰਫ ਮੇਰਾ ਪਰਿਵਾਰ ਤਾਂ ਅਸੀਂ ਤਾਂ ਚਲੋ ਕਰਨਾ ਹੀ ਆ। ਆਹ ਮੇਰਾ ਪਰਿਵਾਰ ਦੇਖੋ, ਆਪਣੇ ਘਰਾਂ ਚੋਂ ਨਿਕਲ ਗਏ, ਤਰਤਾਲੀ ਡਿਗਰੀ ਗਰਮੀ 'ਚ ਸਾਡੇ ਨਾਲ ਪ੍ਰਚਾਰ ਕਰ ਰਹੇ ਆ। ਮੈਂ ਸਮਝਦਾ ਇਹਨਾਂ ਸਾਰਿਆਂ ਦਾ ਧੰਨਵਾਦ, ਕਿਉਂਕਿ ਮੇਰੀ ਫੈਮਿਲੀ ਤਾਂ ਸਾਡਾ ਤਾਂ ਫਰਜ਼ ਹੈ, ਪਰ ਇਹ ਜੋ ਆਪਣੇ ਘਰਾਂ ਚੋਂ ਨਿਕਲ ਕੇ ਸਾਡੇ ਨਾਲ ਚੱਲ ਰਹੇ ਨੇ, ਮੈਂ ਇਹਨਾਂ ਦਾ ਸ਼ੁਕਰਗੁਜ਼ਾਰ ਹਾਂ ਜੀ।
ਐਕਚੁਅਲੀ ਦੋ ਹਜ਼ਾਰ ਅੱਠ ਤੋਂ ਜਿਮ ਸ਼ੁਰੂ ਕੀਤਾ ਸੀਗਾ ਔਰ ਮੈਂ ਦੋ ਹਜ਼ਾਰ ਪੰਦਰਾਂ ਤੋਂ ਕੰਪੀਟੀਸ਼ਨ ਕਰ ਰਿਹਾ ਵਾਂ। ਮੈਂ Mister Ludhiana, Mister Punjab, Mister North India, India ਵਰਗੇ ਕਾਫੀ ਟਾਈਟਲ ਖੇਡ ਚੁੱਕਾ ਔਰ ਜਿੱਤ ਵੀ ਚੁੱਕਾ। ਬਟ ਜਿਹੜਾ ਜ- ਮੇਰਾ ਹੁਣ ਦਾ ਜੋ ਮਕਸਦ ਹੈਗਾ ਆ, ਹੁਣ ਦਾ ਮਕਸਦ ਮੇਰਾ ਕੋਈ ਜਿੱਤ ਹਾਰ ਨੂੰ ਲੈ ਕੇ ਨਹੀਂ ਹੈਗਾ ਕਿ ਮੈਂ ਜਿੱਤ ਜੂੰਗਾ ਜਾਂ ਹਾਰ ਜੂੰਗਾ, ਮੇਰੇ ਦਿਮਾਗ 'ਚ ਕੋਈ ਇਦਾਂ ਹੀ ਸੋਚ ਨਹੀਂ ਹੁੰਦੀ। ਹੁਣ ਸਿਰਫ ਮੈਂ ਇੱਕ ਆ ਕਿ ਆਪਣੀ ਪੱਗ ਜਾਂ ਆਪਣੀ ਖਾਲਸੇ ਦੀ ਚੜ੍ਹਦੀ ਕਲਾ ਦੇ ਲਈ ਸਟੇਜ ਤੇ ਆਉਣਾ ਆ ਕਿ ਸਟੇਜ ਤੇ ਪਤਾ ਲੱਗੇ ਵੀ ਖਾਲਸੇ ਕਿੱਦਾਂ ਦੇ ਆ, ਉਸ ਚੀਜ਼ ਨੂੰ ਲੈ ਕੇ ਸਟੇਜ ਤੇ ਆਈਦਾ ਆ।
ਆਮ ਤੌਰ ਤੇ ਦੇਖਿਆ ਵੀ ਖਾਲਸੇ ਰੂਪ ਵਿੱਚ ਘੱਟ ਆਉਂਦੇ ਆ।
ਇਹੀ ਚੀਜ਼ ਨੂੰ ਅੱਗੇ ਲੈ ਕੇ ਆਉਣ ਦੇ ਲਈ ਮੈਂ ਗੇਮ ਕਰਦਾ ਪਿਆ। ਮੈਂ ਵੈਸੇ ਬੋਡੀ ਬਿਲਡਿੰਗ ਦਾ ਸ਼ੌਂਕ ਮਾਰ ਚੁੱਕਾ ਹਾਂ। ਅਸਲ ਵਿੱਚ ਦੱਸਿਆ ਤਾਂ ਮੇਰਾ ਕੋਈ ਮਤਲਬ ਕਿ ਕੋਈ ਬਾਹਲਾ ਸ਼ੌਂਕ ਰਿਹਾ ਨਹੀਂਗਾ ਮਤਲਬ ਜਿਮ ਦਾ ਬੋਡੀ। ਮੈਂ ਮਤਲਬ ਲੋਕਾਂ ਦੇ ਦਿਲ ਦੇ ਵਿੱਚ ਇਹ ਜਿਹੜਾ ਵਹਿਮ ਆ ਕਿ ਇਹ ਬ- ਜਿਹੜੇ ਸਿੰਘ ਮੁੰਡੇ ਆ ਜਾਂ ਕੇਸਾਧਾਰੀ ਆ ਜਾਂ ਜਿਨ੍ਹਾਂ ਦੇ ਅਹ, ਕੇਸ ਕਤਲ ਨਹੀਂ ਕਰਾਉਂਦੇ, ਉਹ ਗੇਮ ਨਹੀਂ ਕਰ ਸਕਦੇ, ਬੋਡੀ ਬਿਲਡਿੰਗ ਨਹੀਂ ਕਰਦੇ, ਮੈਂ ਉਹਨਾਂ ਦਾ ਵਹਿਮ ਆ ਜਿਹੜਾ ਭੁਲੇਖਾ ਹੈ ਉਹ ਦੂਰ ਕਰਨ ਦੇ ਲਈ ਹੁਣ ਗੇਮ ਕਰਦਾ ਆ, ਤਾਂ ਕਿ ਲੋਕਾਂ ਨੂੰ ਪਤਾ ਲੱਗੇ ਵੀ ਅਸੀਂ ਵੀ ਹੈਗੇ ਆ ਤੇ ਅਸੀਂ ਸਮਾਂ ਕਿ ਹਰ ਟਾਈਮ ਤਿਆਰ ਆ ਅਸੀਂ। ਮਤਲਬ ਇਹ ਸਾਨੂੰ ਇਹ ਨਹੀਂ ਕੋਈ ਤਿਆਰੀ ਦੀ ਲੋੜ ਆ ਜਾਂ ਕਿੱਦਾਂ ਵਾ, ਅਸੀਂ ਹਰ ਟਾਈਮ ਹੀ ਤਿਆਰ ਰਹਿੰਦੇ ਹਾਂ। ਖਾਲਸਾ ਹਰ ਟਾਈਮ ਤਿਆਰ ਰਹਿੰਦਾ ਆ।
ਅੱਜ ਤੁਸੀਂ ਪੰਜਾਬ ਗਾਣਾ ਚੁਣਿਆ, ਇਹਦੇ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਪੰਜਾਬ ਦਾ ਵੀ ਮਤਲਬ ਕਿ ਦੇਖੋ ਜੀ, ਹੁਣ ਜੇ ਸ- ਪੰਜਾਬ ਨੂੰ ਲੈ ਕੇ ਸਾਡੇ ਮਤਲਬ ਵਿਚਾਰ ਬਹੁਤ ਜ਼ਿਆਦਾ ਨੇ, ਜਾਂ ਕਿਉਂਕਿ ਸਾਡੇ ਜਨਮ ਭੂਮੀ ਕਹਿ ਲਓ ਜਾਂ ਸਾਡੇ ਸੱਭਿਆਚਾਰ ਕਹਿ ਲਓ, ਇੱਥੇ ਦਾ ਹੀ ਹੈ। ਪੰਜਾਬ ਤੋਂ ਉੱਪਰ ਸਾਡੇ ਲਈ ਕੁਝ ਵੀ ਨਹੀਂ ਹੈਗਾ। ਪੰਜਾਬ ਤੋਂ ਹੀ ਅਸੀਂ ਸ਼ੁਰੂ ਆ ਤੇ ਪੰਜਾਬ ਤੋਂ ਹੀ ਅਸੀਂ ਖਤਮ ਆ। ਮਤਲਬ ਸਾ- ਸਾਡੇ ਹਰੇਕ ਚੀਜ਼ 'ਚ ਸਾਡੇ ਪੰਜਾਬ ਆ। ਇਸ ਤੋਂ ਬਾਅਦ ਮਤਲਬ ਸਾਡੇ 'ਚ ਹੋਰ ਜੇ ਕਹੀਏ ਚੌਥੀ ਗੱਲ ਤਾਂ ਕੋਈ ਦੂਜੀ ਤੀਜੀ ਗੱਲ ਜਾਂ ਚੌਥੀ ਗੱਲ ਕੋਈ ਨਹੀਂ ਹੈਗੀ।
ਪੀੜ੍ਹੀ, ਆਉਣ ਵਾਲੀ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ, ਜਿਵੇਂ ਅੱਜ ਕੱਲ੍ਹ ਨਸ਼ਿਆਂ ਤੇ ਬਹੁਤ ਚੱਲ ਰਿਹਾ?
ਸੰਦੇਸ਼ ਮੇਰਾ ਜੀ ਦੇਖੋ, ਨਸ਼ੇ ਨੁਸ਼ੇ ਤਾਂ ਚਲੋ ਵੀ ਕਿਸੇ ਦੀ ਸਮਝ ਆ ਜਾਂ ਉਹਨਾਂ ਦੇ ਘਰ ਦੇ ਦੀ ਖੁੱਲ੍ਹ ਆ ਜਾਂ ਜੋ ਵੀ ਆ ਜਾਂ ਆਸੇ-ਪਾਸੇ ਜੋ ਆਪਣੇ ਚੱਲਦਾ ਆ ਉਹ ਚੀਜ਼ ਆ। ਮੈਂ ਆਪਣੇ ਪਰਸਨਲ ਤੌਰ ਤੇ ਜੇ ਮੈਂ ਕਹਾਂ ਤਾਂ ਮੈਂ ਇਹ ਕਹਾਂਗਾ ਕਿ ਆਪਣਾ ਸਭ ਤੋਂ ਪਹਿਲਾਂ ਆਪਣਾ ਕੌਮ ਪਛਾਣੋ, ਅਸੀਂ ਕਿਹੜੀ ਕੌਮ ਚੋਂ ਆ ਹਨਾ, ਤੇ ਅਸੀਂ ਕੀ ਕਰਦੇ ਪਏ ਆ ਜਾਂ ਸਾਡੇ ਰਾਹ ਕਿਹੜੇ ਆ, ਉਹ ਚੀਜ਼ ਪਛਾਣੋ। ਆਪਣੇ ਕੇਸਾਧਾਰੀ ਹੋਵੋ, ਪਹਿਲਾਂ ਆਪਣੇ ਕੇਸ ਕਤਲ ਕਰਾਉਣੇ ਬੰਦ ਕਰੋ, ਠੀਕ ਹੈ, ਦਸਤਾਰਾਂ ਸਜਾਉਣੀਆਂ ਸ਼ੁਰੂ ਕਰੋ, ਸਾਰਾ ਕੰਮ ਸ਼ੁਰੂ ਹੋ ਜਾਣਾ। ਮਹਾਰਾਜ ਦੀ ਕਿਰਪਾ ਬਹੁਤ ਹੋ ਜਾਂਦੀ। ਮੈਂ ਵੀ ਪਹਿਲਾਂ ਅੱਜ ਤੋਂ ਸੱਤ ਅੱਠ ਮਹੀਨੇ ਪਹਿਲਾਂ ਤੁਸੀਂ ਦੇਖੋ ਜਾਂ ਮੇਰੇ ਇੰਸਟਾਗ੍ਰਾਮ ਦੇਖੋਗੇ ਜਾਂ ਜਿਹਨੇ ਦੇਖਿਆ ਹੋਇਆ ਵਾ ਉਹਨਾਂ ਨੂੰ ਪਤਾ ਮੈਂ ਪਹਿਲਾਂ ਕੀ ਸੀਗਾ ਤੇ ਹੁਣ ਕੀ ਹੈ। ਸਿਰਫ ਮਹਾਰਾਜ ਦੀ ਦੇਣ ਵਾ, ਦਸਮ ਪਿਤਾ ਦੀ, ਧੰਨ ਧੰਨ ਕਲਗੀਆਂ ਵਾਲਾ ਪਾਤਸ਼ਾਹ ਦੀ ਦੇਣ ਆ ਇਹ।